ਇੱਕ ਸੰਤ ਤੇ ਕਬੀਰ, ਕਬੀਰ ਸੰਤ ਤੇ ਉਹ ਭਾਈ ਕਥਾ ਵਿਚਾਰਾਂ ਸੁਣਾਉਂਦੇ, ਦੁਨੀਆ ਨੂੰ ਤਾਰਦੇ ਫਿਰਦੇ। ਭਗਤ ਕਬੀਰ ਜੀ ਤੁਰੇ ਫਿਰਦੇ, ਕਦੇ ਕਿਸੇ ਨੂੰ ਸਮਝਾਤੀ ਗੱਲ, ਕਿਸੇ ਨੂੰ ਕਦੇ ਕਥਾ ਸੁਣਾਈ, ਕਿਤੇ ਐਂ ਫਿਰਦੇ ਤੁਰਦੇ ਦੁਨੀਆ ਨੂੰ ਤਾਰਦੇ ਫਿਰਦੇ ਤੇ ਵਧੀਆ ਸੰਤ ਤੇ। ਉਹ ਇੱਕ ਅੱਗੇ ਰਾਜੇ ਹੁੰਦੇ, ਰਾਜੇ ਜਦੋਂ ਉਹ ਆਪਦਾ ਪੂਰਾ ਕਰ ਜਾਂਦੇ, ਜਵਾਕ ਜਵੂਕ ਸਾਂਭ ਲੈਂਦੇ, ਮਗਰੋਂ ਪੱਕੜ ਹੋ ਜਾਂਦੇ ਰਾਜੇ, ਮੁੰਡਿਆਂ ਨੂੰ ਸੰਭਾਲਦੇ ਸਮਾਨ ਰਾਜਪਾਟ। ਉਦੋਂ ਕੀ ਕਰਦੇ, ਬਾਹਲੇ ਰਾਜਿਆਂ ਦੀ ਹੁੰਦੀ, ਉਹ ਨਾਮ ਜਪਣ ਤੇ ਹੋ ਜਾਂਦੇ। ਫਿਰ ਕੋਈ ਐਂ ਜੰਗਲਾਂ ਜੁੰਗਲਾਂ 'ਚ ਨਾਮ ਜਪਣ ਬਾਜਦਾ, ਕੋਈ ਕਿਸੇ ਸੰਤਾਂ ਲਵੇ ਲਾ ਕਿਸੇ ਨਾ ਕਿਤੇ ਕਿਵੇਂ, ਉਹ ਫਿਰ ਐਂ ਕਰਦੇ ਵੀ ਆਪਾਂ ਨਾਮ ਜਪਦੇ ਹੁਣ ਰਾਜ ਤੋਂ ਬਾਅਦ। ਉਹ ਕੋਈ ਰਾਜਾ ਤੇ ਉਹ ਭਗਤ ਜੀ ਨੂੰ ਕਹਿੰਦਾ, ਸੰਤਾਂ ਨੂੰ ਵੀ ਮੈਂ ਤਾਂ ਨਾਮ ਸ਼ਬਦ ਲੈਣਾ। ਕਹਿੰਦਾ ਵੀ ਆ ਜਾ ਕਰ ਸੇਵਾ ਤੂੰ, ਜਦੋਂ ਉਹਦੇ ਯੋਗ ਹੋ ਗਿਆ ਤੈਨੂੰ ਮਿਲ ਜੂ। ਹੁਣ ਦੇ ਜ਼ਮਾਨੇ 'ਚ ਤਾਂ ਉਦੋਂ ਹੀ ਮਿਲ ਜਾਂਦਾ, ਆਪਾਂ ਲੈਂਦੇ ਨਹੀਂ, ਭਾਵੇਂ ਉਹ ਤੂਏ ਦਿਨ ਅੱਜ ਹੀ ਲੈ ਲੈ ਕਿਤੇ ਪ੍ਰੋਗਰਾਮ ਹੋਵੇ, ਉਦੋਂ ਛੇਤੀ ਉਹਨੂੰ ਮਿਲਦਾ ਜਿਹੜਾ ਯੋਗ ਹੁੰਦਾ, ਦੇਖ ਕੇ ਦਿੰਦੇ। ਉਹ ਰਾਜੇ ਨੇ ਉਹਦੇ ਘਰੇ ਸੇਵਾ ਕਰਦਾ ਰਿਹਾ ਸੰਤਾਂ ਦੇ ਰਿਹਾ, ਉਹਦੇ ਉੱਥੇ ਸੇਵਾ ਕਰਿਆ ਕਰੇ, ਉੱਥੇ ਕੰਮ ਧੰਦਾ ਪੂਰਾ ਕਰੇ। ਉਹ ਕਹਿੰਦੇ ਵੀ ਠੀਕ ਆ। ਕਹਿੰਦਾ ਮਾਈ ਕਹਿੰਦੀ ਵੀ ਇਹਨੂੰ ਹੁਣ ਤੁਸੀਂ ਕਿੰਨਾ ਚਿਰ ਹੋ ਗਿਆ, ਇਹਨੂੰ ਨਾਮ ਦੇ ਦਿਓ ਹੁਣ। ਸੰਤ ਕਹਿੰਦੇ ਵੀ ਇਹ ਨਾਮ ਦੇ ਹਜੇ ਕਾਬਲ ਨਹੀਂ ਹੋਇਆ। ਕਹਿੰਦੀ ਨਹੀਂ, ਹੁਣ ਤਾਂ ਕਿੰਨੇ ਚਿਰ ਦਾ, ਹੁਣ ਤਾਂ ਵਧੀਆ ਨਾਮ ਜਪਦਾ, ਵਧੀਆ ਚੌਂਕੜਾ ਮਾਰ ਕੇ ਪਾਠ ਕਰਦਾ। ਕਹਿੰਦਾ ਨਹੀਂ, ਹਜੇ ਇਹਦੇ 'ਚ ਹੈਗੀ ਮਾੜੀ ਜਿਹੀ ਮੈਂ ਥੋੜ੍ਹੀ ਜਿਹੀ। ਕਹਿੰਦੀ ਨਹੀਂ, ਹੁਣ ਨਹੀਂ ਹੈਗੀ। ਉਹ ਕਹਿੰਦਾ ਤੈਨੂੰ ਦਿਖਾ ਦਿੰਦੇ ਹਾਂ। ਕਹਿੰਦਾ ਤੂੰ ਮੈਂ ਚੜ੍ਹਦਾ, ਉਹ ਕੂੜਾ ਲੈ ਕੇ ਤਾਹਾਂ ਚੜ੍ਹ ਗਿਆ ਬਾਟਲੀ 'ਚ। ਕਹਿੰਦਾ ਜਦੋਂ ਇਹਨੂੰ ਤੂੰ ਬਾਹਰ ਜਦੋਂ ਆਊਗਾ, ਇਹਨੂੰ ਕੁਝ ਕੰਮ ਨੂੰ ਕਹਿ ਦਈਏ ਬਾਹਰ ਆਊ, ਤੂੰ ਉਹਦੇ ਕਰਕੇ ਸੁਣੀ ਵੀ ਇਹਦਾ ਇਹਦੀ ਮੈਂ ਨਿਕਲ ਗਈ ਕਜੇ ਰਹਿੰਦੀ ਆ ਰੜਕ ਜੀ, ਕਹਿੰਦਾ ਇਹਦੇ 'ਚ ਹੈਗੀ। ਕਹਿੰਦੀ ਚੰਗਾ ਦਿਖਾ। ਜਦੋਂ ਬਾਹਰ ਜੇ ਬਾਹਰ ਕੇ ਜੇ ਆਇਆ, ਉਹਨੇ ਤਾਂ ਉੱਤੇ ਕੂੜਾ ਪਾਤਾ, ਉਹਦੇ ਸੰਤਾਂ ਨੇ ਉੱਤੇ ਕੂੜਾ ਪਾਇਆ। ਉਹਨੇ ਦੇਖਿਆ ਤਾਂ ਉਹ ਪਰਾਂ ਹੋ ਗਿਆ। ਐਂ ਜੇ ਦੇਖਿਆ ਉਹਦੇ ਜੇ ਦੇਖਿਆ ਦੇਖਿਆ ਨਾ ਕੋਈ, ਉਹਨੇ ਉਹ ਆਪਦੇ ਉਹਦੇ ਕਰਿਆ ਥੋੜ੍ਹਾ ਜਿਹਾ ਬੋਲ ਕੇ, ਕਹਿੰਦਾ ਜੇ ਜੇ ਮੈਂ ਕਹਿੰਦਾ ਉਦੋਂ ਵਾਲੇ ਥਾਂ ਮੈਂ ਹੁੰਦਾ, ਮੈਂ ਰਾਜਾ ਹੁੰਦਾ, ਚੱਲ ਹੁਣ ਤਾਂ ਮੈਂ ਕਹਿੰਦਾ ਛੱਡਿਆ ਆ। ਕਹਿੰਦਾ ਮੇਰੇ ਉੱਤੇ ਕੂੜਾ ਪਾਉਣ ਦਾ ਕੋਈ। ਉਹਦੇ ਮਨ 'ਚ ਇੰਨੀ ਫੇਰ ਆਈ। ਉਹ ਮਾਈ ਨੇ ਸੁਣ ਲਈ ਵੀ ਗੱਲ ਤਾਂ ਠੀਕ ਹੈ ਜੀ, ਸੰਤਾਂ ਦੀ ਵੀ ਗੱਲ ਹਜੇ ਇਹਦੇ 'ਚ ਰੜਕ ਰਹਿੰਦੀ ਹੈ। ਉਹ ਭਾਈ ਥੱਲੇ ਉੱਤੇ ਕਹਿੰਦਾ ਕਿਉਂ? ਕਹਿੰਦੀ ਹਾਂ ਜੀ ਇਹਦੇ 'ਚ ਹੈਗੀ ਮੈਂ ਥੋੜ੍ਹੀ ਜਿਹੀ ਵੀ ਐਂ ਬੋਲਦਾ ਸੀ ਇਹ। ਕਹਿੰਦਾ ਕੂੜਾ ਪਾਤਾ ਪਤਾ ਨਹੀਂ ਕਿਹਨੇ। ਕਹਿੰਦਾ ਜੇ ਹੁਣ ਮੈਂ ਰਾਜਾ ਹੁੰਦਾ ਐਂ ਕੂੜਾ ਪਾ ਦਿੰਦਾ ਕੋਈ? ਕਹਿੰਦਾ ਹਾਂ ਹੈਗੀ। ਕਹਿੰਦੀ ਠੀਕ ਹੈ, ਚੱਲ ਹੋਰ ਕਰਨ ਦੇ ਸੇਵਾ ਇਹਨੂੰ, ਹੋਰ ਨਾਮ ਜਪਣ ਦੇ। ਉਹ ਆਪ ਜਾਂਦਾ ਹੁੰਦਾ ਸੰਤ ਵੀ ਪਿੰਡਾਂ 'ਚ ਬਾਜਦਾ, ਉੱਥੇ ਕਥਾ ਵਿਚਾਰਾ ਕਰਕੇ ਲੋਕਾਂ ਨੂੰ ਸਮਝਾਉਂਦਾ ਫਿਰਦਾ ਵੀ ਭਾਈ ਨਾਮ ਜਪਿਆ ਕਰੋ, ਵੀ ਸਿੱਧੇ ਰਸਤੇ ਪੈ ਜਾਣਗੇ ਲੋਕ। ਉਦੋਂ ਥੋੜ੍ਹੀ ਜਿਹੀ ਘੱਟ ਹੀ ਸੀ ਪ੍ਰਚਾਰ, ਹੁਣ ਤਾਂ ਬਾਹਲਾ ਹੈਗਾ।
ਰੱਬ ਦੇ ਨਾਮ ਦਾ ਪ੍ਰਚਾਰ ਉਹੀ ਸੰਤ ਹੀ ਕਰਦੇ, ਕੋਈ ਆਮ ਨਹੀਂ ਸੁਣਦਾ ਵੀ ਨਹੀਂ ਸੀ। ਉਹ ਜਦੋਂ ਗਿਆ, ਸੰਤ ਜਾਂਦੇ ਨੇ, ਉਹ ਇੱਕ ਤੜਕੀ ਤੜਕੇ ਜਾਂਦੇ ਨੇ, ਇੱਕ, ਇੱਕ ਸੇਠ ਦੀ ਦੁਕਾਨ ਚੱਲੇ ਪੂਰੀ ਫੁੱਲ, ਐਂ ਦਾ ਗਾਹਕ ਡਿੱਗਣਾ ਆਉਣ ਤੇ ਕੰਮ ਚੱਲੇ, ਦੋ ਤਿੰਨ ਨੌਕਰ ਉਹਦੇ ਤੇ ਆਉਂ ਤੇ ਤਿਉਂ ਚੱਲੇ ਤੜਕੀ ਤੜਕੇ ਕੰਮ। ਸੇਠ ਬੈਠਾ ਗੱਦੀ ਤੇ, ਉਹ ਕਹਿੰਦਾ ਯਾਰ ਆਹ ਸੇਠ ਨੂੰ ਆਪਾਂ ਸਮਝਾਈ ਨਾ ਚੱਲੀਏ ਜਾਂਦੇ ਜਾਂਦੇ ਵੀ ਨਾਮ ਜਪ ਲਿਆ ਕਰ, ਸਾਰਾ ਦਿਨ ਕੰਮ 'ਚ ਹੀ ਲੱਗਾ ਰਹਿੰਦਾ, ਪੈਸਿਆਂ 'ਚ ਹੀ ਲੱਗਾ ਰਹਿੰਦਾ। ਉਹ ਜਾ ਕੇ ਬਾਹਰ ਖੜਕਾਇਆ, ਜਦੋਂ ਹੱਟ- ਦੁਕਾਨ ਮੂਹਰੇ ਬਾਗੇ, ਕਹਿੰਦੇ ਕੌਣ ਹੈ? ਕਹਿੰਦੇ ਜੀ ਸਾਧ ਹੈ। ਸੇਠ ਕਹਿੰਦਾ ਇਹਨੂੰ ਜਰਾ ਦੇ ਦੇ ਦੋ ਠੈਨੀ ਚੁਆਨੀ, ਉਦੋਂ ਇਹੋ ਜਿਹੀ ਕੁਛ ਹੁੰਦਾ ਹੋਊ ਵੀ ਇਹਨੂੰ ਕਹਦੇ ਵਗ ਜੂ ਯਾਰ, ਗਾਹਕਾਂ ਦਾ ਟਾਈਮ ਹੈ, ਬੋਹਣੀ ਦਾ ਟਾਈਮ ਹੈ, ਇੱਥੇ ਆ ਕੇ ਖੜ ਗਿਆ। ਉਹ ਜ- ਨੌਕਰ ਉਹਦੇ ਆਏ, ਕਹਿੰਦੇ ਲਓ ਜੀ ਰੁਪਈਆ ਲੈ ਜਾਓ, ਜਾਓ। ਉਹ ਕਹਿੰਦਾ ਮੈਂ ਮੰਗਣ ਨਹੀਂ ਆਇਆ, ਮੈਂ ਮੰਗਤਾ ਨਹੀਂ ਹਾਂ। ਕਹਿੰਦੇ ਹੋਰ ਜੀ? ਕਹਿੰਦਾ ਸੇਠ ਨੂੰ ਸਮਝਾਉਣ ਆਇਆ, ਤੁਸੀਂ ਵੀ ਸਮਝ ਲਓ। ਕਹਿੰਦੇ ਕੀ? ਸੇਠ ਕੋਲੇ ਕਹਿੰਦੇ ਚਲੋ, ਸੇਠ ਕੋਲੇ ਲੈ ਕੇ ਕਹਿੰਦਾ ਸੇਠ ਸਾਹਿਬ ਨਾਮ ਜਪਿਆ ਕਰ, ਨਾਮ ਜਪਿਆ ਕਰ, ਤੂੰ ਇਹ ਵਿੱਚ ਦੀ ਕੱਢ ਕੇ ਟਾਈਮ ਥੋੜ੍ਹਾ ਜਿਹਾ ਕੰਮ ਵੀ ਕਰ। ਕਹਿੰਦਾ ਤੂੰ ਡੰਡੀ ਲੱਗ ਯਾਰ, ਸਾਡਾ ਬੋਹਣੀ ਦਾ ਟਾਈਮ ਹੈ, ਤੂੰ ਇੱਥੇ ਕਿਹੜਾ ਨਾਮ ਜਪਣ ਵਾਲਾ ਆ ਗਿਆ, ਵਗ ਜਾ ਤੂੰ, ਕੋਈ ਨਾ, ਗਾਹਕ ਖੜੇ ਨੇ ਯਾਰ, ਇੰਨਾ ਸਾਨੂੰ ਟਾਈਮ ਨਹੀਂ। ਉਹ ਕਹਿੰਦਾ ਚੰਗਾ ਤੇਰੀ ਮਰਜ਼ੀ ਹੈ। ਉਹ ਗਾਹਾਂ ਗਏ ਆਪਦਾ ਜਿੱਥੇ ਜਾਂਦੇ ਕਥਾ ਵਿਚਾਰਾ ਸੁਣਾ ਕੇ ਲੋਕਾਂ ਨੂੰ ਸਮਝਾ ਕੇ ਮੁੜ ਆਏ। ਉਹ ਦੋ ਚਾਰ ਦਿਨਾਂ ਪਿੱਛੋਂ ਫੇਰ ਉੱਥੋਂ ਦੀ ਉਹ ਜਾਵੇ, ਉਹੀ ਹਾਲ ਸੇਠ ਦਾ, ਫੇਰ ਜਿਉਂ ਤੇ ਤਿਉਂ ਚੱਲੇ ਪ੍ਰੋਗਰਾਮ ਅੰਦਰ, ਦੋ ਤਿੰਨ ਨੌਕਰ ਮੇਰੇ ਬਾਰੀ ਨਾ ਆਵੇ, ਗਾਹਕ ਖੜੇ। ਕਹਿੰਦਾ ਉਹ ਸੇਠ ਨੂੰ ਫੇਰ ਨਾ ਸਮਝਾ ਚੱਲੀਏ ਕਿ ਆਪਣਾ ਕਿਹੜਾ ਜ਼ੋਰ ਲੱਗਦਾ, ਖਬਰ ਹੈ ਸਿੱਧੇ ਰਸਤੇ ਪੈ ਜੇ। ਇਹ ਸਾਧ ਸੰਤਾਂ ਕੋਲੇ ਗੁੱਸਾ ਨਹੀਂ ਹੁੰਦਾ, ਨਿਮਰਤਾ ਹੁੰਦੀ ਹੈ ਵੀ ਚੱਲ ਕੋਈ ਗੱਲ ਨਹੀਂ, ਜੇ ਉਹਦੇ ਉਹਦਾ ਮੂਡ ਵਧੀਆ ਨਹੀਂ ਸੀ, ਖਬਰ ਅੱਜ ਹੀ ਸਮਝ ਜੇ, ਚੱਲ ਆਪਾਂ ਅੱਜ ਵੀ ਵਗ ਚੱਲਦੇ, ਆਪਣਾ ਕਿਹੜਾ ਕੋਈ ਜ਼ੋਰ ਲੱਗਦਾ। ਉਹ ਜਾਂਦਾ ਜਾਂਦਾ ਫੇਰ ਖੜ ਗਿਆ ਬਾਹਰ ਚ, ਸੇਠ ਜੀ। ਉਹ ਕਹਿੰਦਾ ਕੌਣ ਹੈ ਯਾਰ? ਕਹਿੰਦੇ ਜੀ ਉਹਦੇ ਵਾਲਾ ਸਾਧ ਹੈ। ਕੀ ਮੰਗਦਾ ਹੈ? ਕਹਿੰਦਾ ਮੈਂ ਮੰਗਦਾ ਕੁਛ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਨਾਮ ਜਪਿਆ ਕਰ, ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਤੂੰ ਨਾਮ ਜਪਿਆ ਕਰ, ਤੇ ਆਈ ਚਲਾਈ ਤਾਂ ਆਪਣਾ ਕੰਮ ਤਾਂ ਚੱਲ ਮੁੱਕਦਾ ਹੀ ਨਹੀਂ, ਇਹ ਹਰ ਵਕਤ ਨਹੀਂ ਮੁੱਕਦਾ। ਕਹਿੰਦਾ ਯਾਰ ਤੂੰ ਕਿ ਤੂੰ ਬਾਹਰ ਚੱਲ ਯਾਰ, ਕਿੱਧਰੋਂ ਹੋ ਗਿਆ ਤੂੰ ਨਾਮ ਜਪਾਉਣ ਵਾਲਾ? ਉਹਨਾਂ ਨੂੰ ਕਹਾ ਇਹਨੂੰ ਭੇਜੋ ਯਾਰ ਦੇ ਕੇ ਕੀ ਮੰਗਦਾ, ਗਾਹਕ ਖੜੇ ਨੇ ਆਪਣੇ ਲਈ, ਇੰਨਾ ਟਾਈਮ ਕਿੱਥੇ ਆ ਸਾਡੇ ਲਈ, ਟਾਈਮ ਹੀ ਨਹੀਂ ਇੰਨਾ। ਚੱਲ ਵਿਚਾਰਾ ਫੇਰ ਮੋੜਤਾ ਨਿਰਾਸ਼ਾ ਜਿਹਾ ਕਰਕੇ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਇਹਦੀ ਮਰਜ਼ੀ ਆ, ਫੇਰ ਸਮਝ ਜੂ, ਨਾ ਸਮਝਣ ਦੇ। ਉਹ ਫੇਰ ਆਪੇ ਬਾਹਰੋਂ ਚੱਲ ਕੀਰਤਨ ਕਥਾ ਕਰਕੇ ਸੰਤ ਮੁੜਿਆ ਏ। ਜਿਵੇਂ ਆਪਾਂ ਦੀਵਾਨ ਲਾਉਂਦੇ ਨੇ ਸੰਤ, ਐਂ ਕਥਾ ਵਿਚਾਰਾਂ ਵੀ ਕਰਦੇ, ਉਹ ਲੋਕਾਂ ਨੂੰ ਸਮਝਾਉਂਦੇ, ਪਿੰਡ 'ਚ ਜਾ ਕੇ ਵੀ ਸੁਣਨ ਆ ਜਾਂਦੇ ਕਥਾ ਵਿਚਾਰਾਂ, ਸੁਣ ਕੇ ਫੇਰ ਆ ਆ ਗਏ। ਕਈ ਦਿਨਾਂ ਪਿੱਛੋਂ ਫੇਰ ਜਾਵੇ, ਉਹਨੇ ਫੇਰ ਦੇਖਿਆ ਓਏ ਚੱਲ ਸੇਠ ਲਵੇ ਫੇਰ ਬਾਅਦ ਚੱਲਦਾ, ਖਬਰ ਅੱਜ ਮੰਨ ਜੇ। ਕਈ ਵੇਲੇ ਬੰਦੇ ਦਾ ਮੂਡ ਇਹੋ ਜਿਹਾ ਹੁੰਦਾ ਵੀ ਚੱਲ ਅੱਜ ਸਮਝਾ ਚੱਲਦੇ ਹਾਂ। ਫੇਰ ਮਾਰੀ ਜਾ ਕੇ ਸੇਠ ਨੂੰ, ਆ ਸੇਠ ਉਹ ਕਹਿੰਦਾ ਕਿਹੜਾ ਬਾਗਿਆ ਕਹਾਂ? ਕਹਿੰਦਾ ਮਾਇਆ ਜੀ। ਕਹਿੰਦਾ ਕੀ ਗੱਲ, ਕੀ ਕਹਿਣਾ ਹੈ? ਕਹਿੰਦਾ ਮੈਂ ਤੈਨੂੰ ਬਸ ਆਈਂ ਕਹਿਣਾ ਵੀ ਤੂੰ ਨਾਮ ਜਪਿਆ ਕਰ, ਥੋੜ੍ਹਾ ਘਣਾ ਟਾਈਮ ਕੱਢ ਕੇ ਪਰਮਾਤਮਾ ਦਾ ਵੀ ਨਾਮ ਜਪਿਆ ਕਰ, ਭਜਨ ਬੰਦਗੀ ਕਰਿਆ ਕਰ, ਤੂੰ ਇਹ ਇਕੱਲਾ ਬਸ ਇਹ ਸੌਦੇ ਪੱਤੇ 'ਚ ਹੀ ਨਾ ਲੱਗਿਆ ਰਿਹਾ ਕਰ। ਉਹ ਕਹਿੰਦਾ ਯਾਰ ਤੂੰ ਕਿੱਧਰੋਂ ਸਮਝਾਉਣ ਵਾਲਾ ਆ ਗਿਆ, ਤੜਕੀ ਤੜਕੇ ਤੂੰ ਕੰਨ ਖਾਣ ਲੱਗਿਆ ਨੇ, ਸਾਡਾ ਇੱਥੇ ਗਾਹਕਾਂ ਦਾ ਕੰਮ ਹੈ, ਖੜ੍ਹੇ ਨੇ ਤੇ ਸਾਨੂੰ ਟਾਈਮ ਹੀ ਨਹੀਂ ਇੰਨਾ, ਤੂੰ ਆ ਕੇ ਟਾਈਮ ਖਰਾਬ ਕਰਦਾ। ਉਹ ਕਹਿੰਦਾ ਨਹੀਂ, ਮੈਂ ਤੈਨੂੰ ਸਿੱਧੀ ਗੱਲ ਹੀ ਕਹਿਣਾ ਵੀ ਨਾਮ ਜਪਿਆ ਕਰ, ਚੰਗਾ ਰਹਿੰਦਾ, ਥੋੜ੍ਹਾ ਜਿਹਾ ਟਾਈਮ ਕੱਢ ਲਿਆ ਕਰ। ਜਦੋਂ ਨਾ ਹਿੱਲਿਆ ਉਹਨੇ ਧੱਕੇ ਇਹਨਾਂ ਨੇ ਮਾਰੋ ਯਾਰ, ਧੱਕੇ ਭੈਣ ਦਾ ਚਿਰ ਲਵਾਈ ਜਾਂਦਾ, ਇੱਥੇ ਟਾਈਮ ਨਹੀਂ, ਟਾਈਮ ਖਰਾਬ ਕਰੀ ਜਾਂਦਾ। ਭਾਈ ਉਹਨਾਂ ਨੇ ਧੱਕੇ ਤੁੱਕੇ ਵੀ ਮਾਰੇ ਸੰਤ, ਉਹਨਾਂ ਨੇ ਸਮਝਿਆ ਨਾ ਸੰਤਾਂ ਦੀ ਗੱਲ ਵੀ ਕੋਈ ਕੌਣ ਹੈ, ਕਿਵੇਂ ਉਹਨੇ ਧੱਕੇ ਮਾਰ ਕੇ ਕੱਢਤਾ। ਉਹ ਕਹਿੰਦਾ ਉਹ ਕਹਿੰਦਾ ਸੇਠਾ ਤੇਰਾ ਤਾਂ ਕਹਿੰਦਾ ਸਮਾਂ ਹੀ ਨੇੜੇ ਆ ਗਿਆ। ਕਿਉਂ ਸੰਤਾਂ ਦਾ ਕੰਮ ਹੁੰਦਾ ਨਿਮਰਤਾ ਵਾਲੇ ਹੁੰਦੇ ਨੇ, ਨਾ ਤਾਂ ਇਹ ਗੁੱਸਾ ਕਰਨ ਕਿਸੇ ਨੂੰ ਕਹਿਣ, ਜੇ ਆਣ ਚਾਣ ਚੱਕ ਗੱਲ ਮੂੰਹ ਚੋਂ ਨਿਕਲ ਵੀ ਗਈ ਫਿਰ ਉਹ ਆਲੀ ਜਾਂਦੀ ਬਣੀ। ਬਸ ਫਿਰ ਜਦੋਂ ਧੱਕੇ ਮਾਰੇ ਕਹਿੰਦਾ ਉਹ ਸੇਠਾ ਤੇਰਾ ਤਾਂ ਕਹਿੰਦਾ ਤੇਰੇ ਤਾਂ ਹਫ਼ਤੇ ਨੂੰ ਤੇਰੀ ਮੌਤ ਹੀ ਹੋ ਜਾਣੀ ਹੈ, ਤੂੰ ਬੜਾ ਚਿਰ ਨਹੀਂ ਕੱਢਦਾ, ਇੱਕ ਹਫ਼ਤਾ ਤਾਂ ਹੁਣ ਕਹਿੰਦਾ ਕੋਈ ਚਾਰਾ ਕਰ ਲੈ, ਨਾਮ ਜਪ ਲੈ, ਕੁਛ ਕਰ ਲੈ, ਤੇਰੀ ਹਫ਼ਤੇ ਨੂੰ ਮੌਤ ਹੋ ਜਾਣੀ ਹੈ। ਕਹਿ ਕੇ ਤੁਰੇ ਤੁਰਿਆ ਗਿਆ। ਭਾਈ ਉਹਦੀ ਤਾਂ ਉਹੀ ਹਫ਼ਤੇ ਨੂੰ ਮੌਤ ਹੋ ਗਈ, ਬਚਨ ਕਰ ਗਏ, ਮਰ ਗਿਆ ਹਫ਼ਤੇ 'ਚ। ਹਫ਼ਤੇ 'ਚ ਮਰ ਗਿਆ, ਬਲਦ ਦੀ ਜੂਨ ਪੈ ਗਿਆ। ਕਿਉਂ? ਜਦ ਕਦੇ ਰੱਬ ਦਾ ਨਾਂ ਹੀ ਨਾ ਲਿਆ। ਇਹ ਬਲਦ ਦੀ ਜੂਨ ਹੈ ਜਿਹੜੀ, ਇਹ ਵੀ ਬਹੁਤ ਮਾੜੀ ਹੈ। ਕਿਉਂ? ਹਰ ਵਕਤ ਚੱਟ ਡਾਂਗ ਪੈਣੀ, ਹਰ ਵਕਤ ਹਲ ਜੋੜਨਾ, ਗੱਡੇ ਜੋੜਨਾ, ਮਗਰੋਂ ਡੰਡਾ ਲੱਗਣਾ। ਮੌਲੇ ਦਾ ਫਿਰ ਇਹ ਵੀ ਜਦੋਂ ਮੌਲਾ ਹੋ ਗਿਆ ਫਿਰ ਜਾਨ ਮਸਾਂ ਨਿਕਲਦੀ ਆ, ਪਤਾ ਨਹੀਂ ਕੀ ਕੁਦਰਤੀ ਗੱਲ ਹੈ ਵੀ ਇਹ ਜੂਨ ਹੀ ਉਸ ਨੂੰ ਮਿਲਦੀ ਆ ਜਿਹਦੇ ਜਾ ਬਾਹਲੇ ਕਰਮ ਮਾੜੇ ਕਰੇ ਹੋਣ, ਜਾਨ ਵੀ ਨਹੀਂ ਨਿਕਲਦੀ ਮੌਲੇ ਦੀ ਛੇਤੀ, ਲੇਟ ਲੇਟ ਹੀ ਮਰਦਾ ਵਿਚਾਰਾ, ਨਾਲੇ ਸਾਰੀ ਉਮਰ ਕੰਮ ਕਰਦਾ ਰਹਿ ਜਾਂਦਾ। ਉਹ ਸੰਤ ਫੇਰ ਇੱਕ ਦਿਨ ਤੁਰੇ ਜਾਣ ਪਈ, ਕਥਾ ਵਿਚਾਰਾ ਕਰਨ ਵੀ ਚੱਲਦਾ, ਜਿਵੇਂ ਨਿਕਲ ਗਿਆ ਇੱਧਰ ਭੈਣੀ ਕਹਿੰਦੀ ਤੁਰ ਕੇ ਜਾਂਦੇ ਕਿ ਉਦੋਂ ਕਿਹੜਾ ਕੋਈ ਸਾਧਨ ਤੇ, ਹੁਣ ਤਾਂ ਗੱਡੀਆਂ ਗੁੱਡੀਆਂ ਸੰਤਾਂ ਕੋਲੇ ਹੈਗੀਆਂ ਨਵੀਆਂ, ਸ਼ੂਕਦੀਆਂ ਜਾਂਦੀਆਂ ਨੇ। ਉਹ ਫੇਰ ਆਪਦੇ ਮਤੇ 'ਚ ਤੁਰੇ ਜਾਂਦੇ ਨੇ। ਜਦੋਂ ਦੇਖਿਆ ਇੱਕ ਪਿੰਡ ਦੇ ਲਵੋਂ ਲੰਘਣ ਲੱਗੇ, ਉੱਥੇ ਇਕੱਠ ਹੋਇਆ ਖੜਾ, ਬਲਦ ਗੱਡੇ 'ਚ ਜੋੜਿਆ ਹੋਇਆ ਸੀ, ਬਲਦ ਬਹਿ ਗਿਆ, ਜੋ ਜ਼ੋਰ ਲੱਗੇ ਨਾ ਚੱਕਿਆ ਜਾਵੇ ਗੱਡਾ, ਨਾ ਖਿੱਚਿਆ ਜਾਵੇ, ਕਮਜ਼ੋਰ ਆ, ਉਹ ਤਾਂ ਬਹਿ ਗਿਆ। ਬਹਿ ਕੇ ਭਾਈ ਉਹਦੇ ਡੰਡੇ ਲਾਉਣ, ਕੋਈ ਮੇਰੇ ਵਰਗਾ ਕਹਿ ਕੇ ਪੂਛ ਦੱਬੋ, ਡੰਡਿਆਂ 'ਚ ਲੈ ਕੇ ਪੂਛ ਦੱਬਤੀ, ਕਿਸੇ ਨੇ ਮੂੰਹ ਬੰਨੇ, ਕੋਈ ਵੀ ਐਂ ਉੱਠੂ, ਕੋਈ ਬੱਖੀ 'ਚ ਖੋਦਾ ਮਾਰੇ, ਪੈਣ ਖੋਦਾ ਉਹਦੇ ਭਾਈ, ਕਿਉਂ ਨਾਮ ਨਾ ਜਪਿਆ ਤਾਂ ਫਿਰ ਉਹ ਜੀ ਕੁਛ ਹੋਊ। ਉਹ ਕਹਿੰਦਾ ਵੀ ਕਬੀਰ ਕਹਿੰਦਾ ਦੇਖਿਆ ਉਹਨੇ ਵੀ ਆ ਇਕੱਠ ਬੱਠ ਜਿਹਾ ਹੋਇਆ ਕਰੇ। ਸੰਤ ਕਹਿੰਦੇ ਵੀ ਕੀ ਹੋ ਗਿਆ?
ਇਕੱਠ ਕਰਿਆ, ਕਹਿੰਦੇ ਜੀ ਉਹ ਬਲਦ ਬਹਿ ਗਿਆ, ਕਹਿੰਦੇ ਉੱਠਦਾ ਨਹੀਂ ਹੈ, ਉਹਨੂੰ ਉਠਾਉਣਿਆ, ਗੱਡਾ ਖੜਾ ਲਿਜਾਣਾ ਗਾਹਾਂ, ਗੱਡੇ ਦਾ ਭਾਲੇ ਭੂੜੇ ਢੋਂਦੇ ਤੇ ਉਦੋਂ। ਕਹਿੰਦਾ ਤੁਸੀਂ ਕੁੱਟੋ ਨਾ ਯਾਰ, ਇਹਨੂੰ ਮਾਰੋ ਨਾ, ਹਟ ਜਾਓ। ਉਹ ਹਟਾ ਤੇ ਕੁੱਟ ਨੂੰ। ਕਹਿੰਦਾ ਮੈਂ ਦੇਖ ਤੈਨੂੰ ਕਹਿਣਾ ਕੁਛ ਨਾ। ਉਹਨੇ ਭਾਈ ਸੰਤਾਂ ਨੇ ਆਪ ਪੂਰਾ ਅੰਤਰ ਧਿਆਨ ਹੋ ਕੇ ਜੋ ਮਾਰੀ ਨਿਗਾਹ ਬ੍ਰਹਮੰਡ ਕਿੰਨੀ ਵੀ ਇਹ ਕੌਣ ਹੈ ਇਹ? ਕਹਿੰਦਾ ਤਾਂ ਉਹੀ ਬਾਣੀਆ ਓਏ, ਉਹੀ ਸੇਠ ਆ। ਜਦੋਂ ਦੇਖਿਆ ਅੰਤਰ ਧਿਆਨ ਹੋ ਕੇ ਵੀ ਤਾਂ ਉਹ ਬਾਣੀਆ ਜਿਹਨੂੰ ਆਪਾਂ ਕਹਿੰਦੇ ਤੇ ਵੀ ਨਾਮ ਜਪ ਨਾਮ ਜਪ, ਇਹਨੇ ਆਖੇ ਲੱਗਿਆ ਨਹੀਂ। ਹੁਣ ਕਹਿੰਦਾ ਫਿਰ ਖਾ ਖੋਦਾ ਹੁਣ ਤੂੰ। ਕਹਿੰਦਾ ਕੁੱਟੋ ਨਾ ਬਈ, ਮੈਂ ਪੁੱਛਦਾ ਇਹਨੂੰ ਵੀ ਉੱਠੂਗਾ, ਠਾ ਮੈਂ ਦੇਖਦਾ ਇਹਨੂੰ। ਕਹਿੰਦੇ ਚੱਲ ਠਾ ਤੂੰ ਉਠਾ ਦੇ ਬਾਬਾ। ਉਹਨੇ ਕੰਨ ਦੇ ਵਿੱਚ ਹੌਲੀ ਕਹਿੰਦੇ, ਕਹਿੰਦਾ ਉਹ ਮੈਂ ਤੈਨੂੰ ਕੀ ਕਹਿਣਾ ਹੁੰਦਾ, ਕਿਉਂ ਫਿਰ ਉਹ ਤਾਂ ਬ੍ਰਹਮ ਗਿਆਨੀ ਸੀ, ਉਹਦੀ ਤਾਂ ਗੱਲ ਉਹਨੂੰ ਵੀ ਸੁਣਦੀ ਸੀ, ਉਹ ਵੀ ਉਹਦੇ ਉਹ 'ਚ ਸੀ ਸੰਤ ਪੂਰੇ ਬ੍ਰਹਮ ਗਿਆਨੀ ਦੇ। ਕਹਿੰਦਾ ਮੈਂ ਤੈਨੂੰ ਕੀ ਕਹਿੰਦਾ ਹੁੰਦਾ ਵੀ ਸੇਠਾ ਨਾਮ ਜਪ ਲੈ, ਨਾਮ ਜਪ ਲੈ, ਤੇਰੇ ਕੰਮ ਆਊ। ਕਹਿੰਦਾ ਫਿਰ ਤਾਂ ਮੇਰੇ ਆਖੇ ਲੱਗਿਆ ਨਹੀਂ, ਹੁਣ ਖਾ ਖੋਦਾ। ਕਹਿੰਦਾ ਹੁਣ ਕਿਉਂ ਬੈਠਾ, ਉੱਠ ਖੜਾ। ਕਹਿੰਦਾ ਹੁਣ ਐਂ ਕਰ, ਹੁਣ ਤਾਂ ਤੈਨੂੰ ਇਹ ਕੱਟਣੀ ਪਊ ਜੂਨ, ਉੱਠ ਖੜ, ਹੁਣ ਨਾ ਕੁੱਟ ਖਾ, ਹੁਣ ਤੈਨੂੰ ਕੰਮ ਇਹ ਕਰਨਾ ਪਊ ਜਿਹੜਾ ਤੇਰੇ ਕਰਮ 'ਚ ਲਿਖਿਆ, ਤੈਨੂੰ ਕਰਕੇ ਫੇਰ ਹੀ ਖੜਾ ਸੁੱਟੂ, ਕੁੱਟ ਨਾ ਖਾ, ਬੈਠਾ ਹੋ ਜਾ। ਚੱਲ ਤੇਰਾ ਕਹਿੰਦਾ ਮੂਹਰਲੇ ਜਨਮ 'ਚ ਤੇਰਾ ਬਚਨ ਕਰਤੇ ਤੇਰਾ ਆਧਾਰ ਹੋ ਜੂ, ਚੱਲ ਮੂਹਰਲੇ ਜਨਮ 'ਚ ਆਧਾਰ ਹੋ ਹੁਣ ਤੇਰਾ, ਹੁਣ ਨਹੀਂ ਹੁੰਦਾ, ਹੁਣ ਤੂੰ ਉੱਠ ਖੜ, ਕੁੱਟ ਨਾ ਖਾ। ਭਾਈ ਉਹ ਉੱਠ ਖੜਿਆ ਔਖਾ ਸੌਖਾ, ਕਹਿੰਦਾ ਕੱਟ ਹੁਣ ਤੂੰ, ਥੋੜਾ ਕਹਿਣਾ ਚ ਤੇਰੀ ਰਹਿੰਦੀ ਹੈ, ਮੂਹਰਲੇ ਜਨਮ 'ਚ ਤੇਰਾ ਆਧਾਰ ਕਰ ਦਿਆਂਗੇ। ਕਹਿੰਦਾ ਵੀ ਉੱਠ ਖੜਿਆ। ਉਹ ਲੋਕਾਂ ਨੇ ਭਾਈ ਪਾਲਿਆ ਰੌਲਾ, ਕਹਿੰਦੇ ਬਾਬਾ ਤੇਰੇ ਕਹੇ ਤੋਂ ਉੱਠ ਖੜਿਆ, ਕੀ ਕਹੇ ਜੇ ਕੰਨ 'ਚ, ਅਸੀਂ ਤਾਂ ਤੜਕੇ ਦੇ ਤਾਂ ਖੋਦਾਂ ਲਾਉਣੇ ਆ ਬਥੇਰੀਆਂ। ਉਹ ਭਾਈ ਕਹਿੰਦਾ ਕੋਈ ਗੱਲ ਨਹੀਂ, ਹੁਣ ਉੱਠ ਖੜੂ, ਹੁਣ ਨਹੀਂ ਬਹਿੰਦਾ ਇਹ। ਕਹਿੰਦੇ ਨਾ ਸਾਨੂੰ ਤਾਂ ਦੱਸ ਕੇ ਜਾ ਇਹ ਕੀ ਗੱਲ ਹੈ। ਕਹਿੰਦਾ ਤੁਹਾਡੇ ਸਮਝਣ ਵਾਲੀ ਕਹਾਣੀ ਹੈ। ਕਹਿੰਦੇ ਨਾ ਜੀ ਸਾਨੂੰ ਸਮਝਾਂਗੇ, ਤੂੰ ਸਾਨੂੰ ਦੱਸ, ਇਹ ਤਾਂ ਗੱਲ ਦੱਸ ਵੀ ਕੀ ਹੈ, ਤੇਰੇ ਕਹੇ ਤੋਂ ਕਿਵੇਂ ਉੱਠ ਖੜਿਆ। ਕਹਿੰਦਾ ਆ ਜਾਓ ਫਿਰ ਮੈਂ ਦੱਸ ਦੇਣਾ ਤੁਹਾਨੂੰ, ਇਹ ਤੁਹਾਡੇ ਨਾਲ ਵੀ ਫਿਰ ਨਹੀਂ ਇਹੋ ਜਿਹੀ ਕੁਛ ਹੋਊ, ਗੱਲ ਸੁਣ ਲਓ, ਆ ਜਾਓ। ਕਰ ਲਏ ਇਕੱਠੇ, ਉੱਥੇ ਕਥਾ ਵਿਚਾਰਾ ਸ਼ੁਰੂ ਕਰ ਲਈਆਂ। ਕਹਿੰਦਾ ਇਹ ਫਲਾਣੇ ਪਿੰਡ ਦਾ ਬਾਣੀ ਹੈ ਇਹ, ਇਹਨੂੰ ਮੈਂ ਜਾਂਦਾ ਜਾਂਦਾ ਕਹਿੰਦਾ ਹੁੰਦਾ ਵੀ ਸੇਠਾ ਤੂੰ ਨਾਮ ਜਪ ਲੈ, ਨਾਮ। ਇਹਨੂੰ ਮੈਂ ਬਹੁਤ ਸਮਝਾਇਆ, ਇਹ ਸਮਝਿਆ ਨਹੀਂ। ਸਮਾਂ ਕਹਿੰਦਾ ਮੈਨੂੰ ਧੱਕੇ ਧੁੱਕੇ ਮਾਰੇ ਨੇ, ਮਰਵਾਏ। ਕਹਿੰਦਾ ਅੱਛਾ। ਹੁਣ ਕਹਿੰਦਾ ਇਹਨੂੰ ਮੈਂ ਇਹ ਆਖਿਆ ਵੀ ਹੁਣ ਉੱਠ ਖੜੇ ਤਾਂ ਤੈਨੂੰ ਕੱਟਣਾ ਹੀ ਪਊ, ਹੁਣ ਨਹੀਂ ਤੇਰੇ ਕੁੱਟ ਨਾ ਖਾ, ਵੀ ਚੱਲ ਕੋਈ ਗੱਲ ਨਹੀਂ, ਹੁਣ ਤੇਰਾ ਜਿਹੜੀ ਹੋ ਗਈ ਤੇਰੀ ਹੋ ਗਈ, ਹੁਣ ਤੈਨੂੰ ਮੂਹਰਲੇ ਜਨਮ 'ਚ ਚੱਲ ਤੇਰਾ ਆਧਾਰ ਹੋ ਜਾਊਗਾ, ਬਚਨ ਕਰ ਤੈਨੂੰ। ਉਹ ਕਹਿੰਦਾ ਹੁਣ ਜੇ ਤੂੰ ਤੁਹਾਨੂੰ ਵੀ ਇਹੀ ਕਹਿਣਾ, ਜੇ ਤਾਂ ਤੁਸੀਂ ਵੀ ਨਾਮ ਜਪਿਆ ਕਰੋ, ਜਿੰਨੇ ਵੀ ਤੁਸੀਂ ਸੁਣਦੇ ਹੋ ਵੀ ਨਾਮ ਜਪੋ, ਤੁਹਾਡਾ ਆਧਾਰ ਹੋ ਜੂ, ਨਹੀਂ ਫਿਰ ਇਸੇ ਬਾਣੀਏ ਵਾਂਗੂ ਇਹੀ ਹਾਲ ਤੁਹਾਡਾ ਹੋ ਜਿਹੜਾ ਨਹੀਂ ਜਾਮ ਨਾਮ ਜਪੂ। ਸਾਰੇ ਕਹਿੰਦੇ ਜੀ ਅਸੀਂ ਤਾਂ ਜਪਾਂਗੇ ਜੀ, ਉਹ ਕਥਾ ਕਹਾਣੀਆਂ ਸੁਣੀਆਂ ਉਹਦੀਆਂ, ਕਹਿੰਦੇ ਜੀ ਜਪਾਂਗੇ।
ਵੀ ਸਾਡਾ ਨਾ ਇਹ ਹਾਲ ਹੋਵੇ ਜੀ, ਅਸੀਂ ਤਾਂ ਨਾਮ ਜਪਾਂਗੇ। ਉਹਨਾਂ ਨੂੰ ਸਮਝਾ ਗਿਆ ਭਾਈ ਵੀ ਆਪਦਾ ਨਾਮ ਜਪਿਆ ਕਰੋ, ਇਸੇ ਦੇ ਵਿੱਚ ਹੀ ਤੁਹਾਡਾ ਆਧਾਰ ਹੋ ਜੂ, ਨਹੀਂ ਫਿਰ ਇਹ ਫਲਾਣੇ ਪਿੰਡ ਦਾ ਬਾਣੀਆ, ਇਹਨੇ ਆਖੇ ਨਹੀਂ ਲੱਗਿਆ, ਹੁਣ ਇਹਨੂੰ ਇਹ ਜੂਨੀ ਫੇਰ ਮਿਲ ਗਈ। ਇਹਨੇ ਜਮਾ ਹੱਥ ਕੰਮ ਦੇ ਨਹੀਂ ਲਾ ਕੇ ਦੇਖਿਆ, ਆਈਂ ਮੁਫਤ ਦੀ ਖਾਧਾ ਇਹਨੇ ਹੱਥ, ਇਹਨੇ ਕੋਈ ਕੰਮ ਨਹੀਂ ਕਰਿਆ, ਕੋਈ ਕਮਾਈ ਨਹੀਂ ਕਰੀ, ਵਿਹਲਾ ਬੈਠਾ ਖਾਧਾ, ਵਿਹਲੇ ਬੈਠੇ ਦਾ ਹੀ ਫਲ ਹੈ। ਹੁਣ ਇਹੀ ਹਾਲ ਤੁਹਾਨੂੰ, ਜੇ ਨਾ ਤੁਸੀਂ ਆਖੇ ਲੱਗੇ, ਨਾਮ ਜਪਿਆ ਕਰੋ, ਅੱਧਾ ਘੰਟਾ, ਘੰਟਾ, ਦਸ ਮਿੰਟ, ਵੀਹ ਮਿੰਟ, ਜਿੰਨਾ ਕਿ ਵਾਹਿਗੁਰੂ ਵਾਹਿਗੁਰੂ ਕਰ ਲਓ, ਜਿਵੇਂ ਹੁੰਦਾ ਕਰ ਲਓ ਬਸ ਜੀ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।